ਸਾਨੂੰ ਨਸ਼ਾ ਬੰਦ ਚਾਹੀਦਾ, ਸਾਨੂੰ ਕੁਝ ਨਹੀਂ ਚਾਹੀਦਾ। ਨਾ ਕੋਈ ਬੰਦਾ ਫੜੋ, ਨਾ ਕੁਝ ਕਰੋ, ਪਰ ਉਹਨਾਂ ਨੂੰ ਕਹਿ ਦੋ ਨਸ਼ਾ ਨਾ ਵੇਚਣ, ਕਿਸੇ ਦਾ ਪੁੱਤ ਨਾ ਮਾਰਨ।
ਦੇ ਦੇਖੋ ਘਰ ਦੇ ਵਿੱਚ ਕਿੱਦਾਂ ਇਸ ਵੇਲੇ ਰੋਂਦੇ ਕੁਰਲਾਂਦੇ ਪਏ ਆ ਪਰਿਵਾਰਕ ਮੈਂਬਰ ਸਾਰੇ ਉਹਨਾਂ ਦੇ, ਔਰ ਬੜੀ ਹੀ ਮੰਦਭਾਗੀ ਖਬਰ ਜਿਹੜੀ ਤੁਹਾਨੂੰ jalandhar ਤੋਂ ਸਾਂਝੀ ਕੀਤੀ ਜਾ।
ਭਾਈ ਗੱਲਬਾਤ ਕੀ ਹੋਣੀ ਹੈ, ਨਸ਼ਿਆਂ ਨੇ ਗਾਲਿਆ ਸਾਡਾ ਭਰਾ। ਭਾਈ ਇਹ ਤੇ ਐਡਾ ਹੱਥਾਂ 'ਚ ਵੱਲ ਲਿਆ। ਪਿਓ ਵਾਲਾ ਚੱਲੋ ਪਹਿਲਾਂ ਨਹੀਂ ਸੋਚਿਆ ਹੀ, ਮਾਂ ਵਿਚਾਰੀ ਫੈਕਟਰੀ 'ਚ ਕੰਮ ਕਰਦੀ ਔਰ ਸਾਹਮਣੇ ਹੀ ਉਹ ਪੈਸੇ ਲੈ ਕੇ ਕੱਲ ਇਕੱਠੇ ਕਰਕੇ ਡਾਕਟਰਾਂ ਕੋਲ ਗਈ, ਕਹਿੰਦਾ ਇਲਾਜ ਕਰ ਦੋ, ਮੇਰਾ ਬੱਚਾ ਬਚਾ ਲਓ। ਨਹੀਂ ਬਚਾ ਪਾਇਆ ਕੋਈ। ਨਹੀਂ, ਨਸ਼ਾ ਡਰੱਗਸ ਭਾਈ, ਹੋਰ ਕੀ ਜੋ ਵਿਕਦਾ ਵੇ ਤੇ ਤੁਹਾਨੂੰ ਨੀ ਸਭ ਨੂੰ ਪਤਾ ਭਾਜੀ।
ਹੂੰ
ਆਪ ਰਲ ਕੇ ਸਾਨੂੰ ਹੱਲਾ ਮਾਰਨਾ ਪੈਣਾ, ਆਪਣੇ ਪਰਿਵਾਰ ਨੂੰ ਅਸੀਂ ਸੁਰੱਖਿਅਤ ਤਾਂ ਹੀ ਕਰ ਸਕਾਂਗੇ।
ਜੀ, ਫਿਰ ਵੀ ਤੁਸੀਂ as a councillor, as a ਸਰਕਾਰ ਵਿੱਚ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਜਾਂ ਕੀ ਕਹਿਣਾ ਚਾਹੁੰਦੇ ਲੋਕ ਪਬਲਿਕ ਨੂੰ?
ਮੈਂ ਹਰ ਇੱਕ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਸੀਂ ਆਪਣੇ ਪਰਿਵਾਰ ਦੇ ਬੱਚਿਆਂ ਦੀ ਜ਼ਿੰਮੇਵਾਰੀਆਂ ਆਪ ਦੇਖਣੀਆਂ, ਕਿ ਅਸੀਂ ਇਹਨਾਂ ਨੂੰ ਜ਼ਿਆਦਾ ਛੂਟ ਨਾ ਦਈਏ। ਜਿੱਦਾਂ ਮੇਰੇ ਵੀਰ ਨੇ ਦੱਸਿਆ ਕਿ ਸਾਨੂੰ ਤਾਂ ਪਤਾ ਹੀ ਹੋਣ ਲੱਗਾ, ਇਹ ਨਹੀਂ ਬੱਚਿਆਂ ਦੀ ਅਸੀਂ ਦੇਖੀਏ ਕਿ ਇਹ ਬੱਚੇ ਕਿੱਥੇ ਆਉਂਦੇ, ਕੀ ਸੁਸਾਇਟੀ ਆ। ਜਦੋਂ ਵੀ ਇਸ ਟਾਈਮ ਮੌਕਾ ਹੈਗਾ ਇਹਨਾਂ ਨੂੰ ਸਾਂਭੀਏ ਆਪਾਂ।
ਥਾਣਾ ਬਸਤੀ ਬਾਵਾ ਖੇਲ ਦੇ ਅਧੀਨ ਹੀ ਇਸੇ ਹਫਤੇ ਘੱਟੋ ਘੱਟ 6-7 ਲੁੱਟਾਂ ਹੋਈਆਂ, ਹਾਲੇ ਤੱਕ ਵੀ ਇੱਕ ਟਰੇਸ ਨਹੀਂ ਹੋਈ, ਇੱਕ ਵੀ ਟਰੇਸ ਨਹੀਂ ਕੀਤੀ ਗਈ। ਕਈ ਜਗ੍ਹਾ ਤੇ ਜਦੋਂ ਪੁਲਿਸ ਪਹੁੰਚਦੀ, ਬਹੁਤ ਘੰਟੇ ਘੰਟੇ ਬਾਅਦ ਪੁਲਿਸ ਪਹੁੰਚਦੀ ਹੈ। ਉਹਨੂੰ ਕੀ ਸਮਝਦੇ ਹੋ ਕਿ ਘਰ ਦੇ ਬਾਹਰ ਪਬਲਿਕ ਦਾ ਕੀ ਕਸੂਰ ਹੈ?
ਕੀ ਲੱਗਦਾ ਬਦਲਾਵ ਜ਼ਿਆਦਾ ਹੀ ਕਰਤਾ ਸਰਕਾਰ ਨੇ ਕੁਛ?
ਪਬਲਿਕ ਕਹਿੰਦੀ ਕੋਈ ਵੀ ਕਹਿੰਦੇ ਲੀਡਰ ਆਂਦੇ ਅਸੀਂ ਤੇ ਵੋਟਾਂ ਪਾ ਦਿੰਦੇ, ਸਾਨੂੰ ਤੇ ਉਹ ਕਹਿੰਦੇ ਵੋਟਾਂ ਪਾਉਣ ਨੂੰ ਕਹਿ ਦਿੰਦੇ, ਪਰ ਸਾਡੀ ਕੋਈ ਸੁਣਵਾਈ ਨਹੀਂ।
ਮੇਰੇ ਵੀਰ, ਜਿਹੜੀਆਂ ਲੁੱਟਾਂ ਖੋਹੀਆਂ, ਜਿਹੜੀਆਂ ਟਰੇਸ ਨਹੀਂ ਹੋਈਆਂ, ਮੈਂ ਤਾਂ ਪ੍ਰਸ਼ਾਸਨ ਨੂੰ ਇਹ ਵੀ ਕਹਾਂਗਾ ਕਿ ਹੋਰ ਜੇ ਤੁਹਾਨੂੰ ਕਿਸੇ ਚੀਜ਼ ਦੀ ਢਿੱਲ ਲੱਗ ਰਹੀ ਆ, ਕੋਈ ਮਸ਼ੀਨਰੀ ਜਾਂ ਕੋਈ ਚਾਹੀਦੇ ਜੰਤਰ ਤੁਹਾਨੂੰ ਸਰਕਾਰ ਦੇ ਕੋਲੋਂ ਚਾਹੀਦੇ ਦੱਸਣ, ਸਰਕਾਰ ਤੁਹਾਡੇ ਨਾਲ ਦਿਨ ਰਾਤ ਖੜੀ ਹੈ। ਕਿਸ ਪੁਲਿਸ ਮੁਲਾਜ਼ਮਾਂ ਨੂੰ ਕਹਾਂਗਾ ਕਿ ਇਸ ਚੀਜ਼ ਦੀ ਢਿੱਲ ਨਾ ਰੱਖੋ।
ਜਦੋਂ ਹਾਂ, ਜੀ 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 ਕੁਮਰ ਜੀ, ਜਦੋਂ ਐਸੀ ਗੱਲ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਉਹ ਕਹਿੰਦੇ ਸਾਡੇ ਕੋਲ ਨਫਰੀ ਹੈ ਨਹੀਂ, ਥਾਣਿਆਂ ਦੇ ਮੁਲਾਜ਼ਮ ਹੀ ਹੈ ਨਹੀਂ ਗੇ।
ਨਫਰੀ ਨਹੀਂ ਹੈਗੀ ਮੇਰੇ ਵੀਰ, ਦੱਸਣ ਸੀਪੀ ਸਾਹਿਬ ਨੂੰ, ਦੱਸਣ ਪੁਲਿਸ ਕਮਿਸ਼ਨਰ ਨੂੰ, ਨਫਰੀ ਨਾ ਮਿਲੇ ਫਿਰ ਅਸੀਂ ਗੱਲ ਕਰਦੇ ਅਗਲਿਆਂ ਨਾਲ।
ਹੂੰ
ਉਹਨਾਂ ਦਾ ਕਹਿਣਾ 8 8 7 ਕੋ ਮੁਲਾਜ਼ਮ ਉਹਨਾਂ ਦੇ, ਉਹਦੇ ਚ ਆਪਾਂ ਕੀ ਕਰਾਂਗੇ ਸਾਰੀ ਦਿਹਾੜੀ ਦੇ ਵਿੱਚ? ਤੇ ਪ੍ਰਸ਼ਾਸਨ ਦਾ ਕਹਿਣਾ ਆਪਣੇ ਮੂੰਹ ਚੋਂ।
ਮੇਰੇ ਵੀਰ, ਇਹ ਸਾਡੇ ਐਸਐਚਓ ਸਾਹਿਬ ਨੇ ਦੇਖਣਾ ਵਾ ਕਿ ਨਫਰੀ ਦੀ ਕਿੱਦਾਂ ਉਹਨਾਂ ਦੀ ਘਾਟਾ ਨਹੀਂ ਹੁੰਦਾ ਕੰਮ, ਉਹ ਦੱਸਣ।
ਹੂੰ
ਇਹ ਨਹੀਂ ਕਿ ਬਹਾਨਾ ਬਣ ਜਾਵੇ ਨਫਰੀ ਨਹੀਂ ਹੈਗੀ ਸਾਡੇ ਕੋਲ।
ਕਿਉਂ ਵੈਕਸ ਹਲਕੇ 'ਚ ਘੱਟੋ ਘੱਟ 3-4 ਮਹੀਨੇ ਤੋਂ ਪਹਿਲਾਂ ਵੀ ਚੋਰੀ ਹੋ ਚੁੱਕੀ ਆ। ਹੁਣ ਤਾਂ ਇੱਕ ਵੀ ਪ੍ਰਸ਼ਾਸਨ ਨੇ ਕੋਈ ਚੋਰ ਨਹੀਂ ਫੜਿਆ, ਕਹਿੰਦੇ ਚੋਰੀ ਆ। 5 ਨੰਬਰ ਥਾਣੇ ਦੇ ਵਿੱਚ ਮਾਮਲਾ ਅੱਜ ਤੱਕ ਪੈਂਡਿੰਗ ਮਾਮਲਾ ਦਾ, ਮਾਤੜ ਬੰਦੇ ਚੋਰੀ ਹੋਇਆ, ਉਹਨੇ ਲੱਭ ਕੇ ਵੀ ਦੇਤਾ, ਉਹ ਵੀ ਨਹੀਂ ਪ੍ਰਸ਼ਾਸਨ ਕੋਲ ਫੜਿਆ ਗਿਆ ਅੱਜ ਤੱਕ। ਉਹ ਵੀ ਪਰਿਵਾਰ ਰੋਂਦਾ ਪਿੱਟਦਾ ਪਿਆ 24 ਘੰਟੇ ਇਸ ਮਾਮਲੇ।
ਮੈਂ ਤੇ ਆਪਣੇ ਇਸ ਵਾਰਡ ਦੀ ਇੰਨਾ ਕਹਿਣਾ ਕਿ ਮੈਂ ਆਪਣੇ ਵਾਰਡ ਦੇ ਵਿੱਚ ਕਿਸੇ ਨੂੰ ਵੀ ਨਸ਼ਾ ਵੇਚਣਾ ਨਹੀਂ, ਨਾ ਮੈਂ ਕਿਸੇ ਦੀ ਸਪੋਰਟ ਕਰਨ ਦੀ ਆ। ਜਿਹੜਾ ਕੋਈ ਨਸ਼ਾ ਵੇਚਦਾ ਵਾ, ਮੈਂ ਤਾਂ ਉਹਨਾਂ ਨੂੰ ਇਹ ਕਹਾਂਗਾ, ਭਰਾ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਵੀ ਸਾਡੇ ਪਰਿਵਾਰ ਹੋ, ਕਿ ਸਾਡੇ ਤੋਂ ਜੋ ਵੀ ਹੈਗਾ ਆ ਜਾਓ ਆਪਣੇ ਪਰਿਵਾਰ 'ਚ ਵਾਪਸ। ਅੱਜ ਇਸ ਘਰ ਦੇ ਵਿੱਚ ਆ, ਕੱਲ੍ਹ ਨੂੰ ਕਿਸੇ ਹੋਰ ਘਰ 'ਚ ਵੀ ਹੋ ਸਕਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਪਰਿਵਾਰ 'ਚ ਆ ਜਾਓ ਵਾਪਸ, ਨਾ ਨਸ਼ਾ ਵੇਚੋ ਮੇਰੇ ਵੀਰ।
ਠੀਕ ਹੈ।
ਸੋ ਦੇਖੋ ਜੀ, ਪਰਿਵਾਰ ਦੇ ਹਾਲਾਤ ਦੇਖੋ। ਇਸ ਪਰਿਵਾਰ ਦਾ ਜਿਹੜਾ ਜੀ ਚਲਾ ਗਿਆ 21 ਸਾਲ ਦਾ, ਉਹਨਾਂ ਦੇ ਦੇਖੋ ਘਰ ਦੇ ਵਿੱਚ ਕਿੱਦਾਂ ਇਸ ਵੇਲੇ ਰੋਂਦੇ ਕੁਰਲਾਂਦੇ ਪਏ ਆ ਪਰਿਵਾਰਕ ਮੈਂਬਰ ਸਾਰੇ ਉਹਨਾਂ ਦੇ। ਔਰ ਬੜੀ ਹੀ ਮੰਦਭਾਗੀ ਖਬਰ ਜਿਹੜੀ ਤੁਹਾਨੂੰ jalandhar ਤੋਂ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਕਿ ਜਿਹੜੀ ਕਿ 21 ਸਾਲਾ ਯੁਵਕ ਦੀ ਜਿਹੜੀ ਹੈ ਮੌਤ ਹੋਈ ਹੈ। ਉੱਥੇ ਹੀ ਦੇਖੋ ਜਿਹੜੇ ਕਿ jalandhar ਵੈਸਟ ਤੋਂ ਪੂਰਵ ਵਿਧਾਇਕ ਨੇ ਸ਼ੀਤਲ ਅੰਗੁਰਾਲ, ਉਹਨਾਂ ਵੱਲੋਂ ਵੀ ਇਸ ਚੀਜ਼ ਦਾ ਜਿਹੜਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਔਰ ਦੱਸਿਆ ਗਿਆ ਕਿ ਲਗਾਤਾਰ ਜਿਹੜਾ ਨਸ਼ਾ ਇੱਥੇ ਹੈਵੀ ਹੋ ਰਿਹਾ ਔਰ ਕਾਫੀ ਲੋਕਾਂ ਦੇ ਵਿੱਚ ਜਿਹੜਾ ਇਸ ਚੀਜ਼ ਦਾ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਥੋੜੀ ਢਿੱਲ ਜਿਹੜੀ ਨਜ਼ਰ ਆ ਰਹੀ ਹੈ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਜਿਹੜੀ ਗਸ਼ਤ ਆ ਵਧਾਉਣੀ ਚਾਹੀਦੀ ਹੈ, ਜਿਹੜੇ ਇਦਾਂ ਦੇ ਮਾੜੇ ਅਨਸਰ ਆ ਉਹਨਾਂ ਨੂੰ ਜਿਹੜੀ ਨਕੇਲ ਕੱਸਣੀ ਚਾਹੀਦੀ ਔਰ ਆ ਕੇ ਜਿਹੜੀ ਹੈ ਕਾਰਵਾਈ ਕਰਨੀ ਚਾਹੀਦੀ ਕਿ ਜਿਹੜੇ ਮਾੜੇ ਅਨਸਰ ਆ।
ਚਾਹੀਦਾ, ਚਲੋ ਪ੍ਰਸ਼ਾਸਨ ਵੀ ਆਪਣਾ ਕੰਮ ਕਰਦਾ ਪਿਆ।
ਦੇਖੋ ਲੁੱਟਾਂ ਖੋਹਾਂ ਰੋਜ਼ ਹੋ ਰਹੀਆਂ, ਨਿਰੰਤਰ ਲੋਕਾਂ ਨੂੰ ਲੁੱਟਿਆ ਵੀ ਜਾ ਰਿਹਾ ਤਾਂ ਕੁੱਟਿਆ ਵੀ ਜਾ ਰਿਹਾ। ਔਰ ਤਕਰੀਬਨ ਤੁਹਾਨੂੰ ਇਸੇ ਹੀ ਜੇ ਗੱਲ ਕਰੀਏ ਤਾਂ ਥਾਣਾ ਬਸਤੀ ਬਾਵਾ ਖੇਲ ਦੇ ਅਧੀਨ ਹੀ ਤਕਰੀਬਨ ਇਸੇ ਹੀ ਹਫਤੇ ਦੇ ਵਿੱਚ 4-5 ਜਿਹੜੀਆਂ ਲੁੱਟਾਂ ਲਗਾਤਾਰ ਦਿਖਾਈਆਂ, ਪਰ ਉਸ ਦੇ ਵਿੱਚ ਦੁਕਾਨਦਾਰ ਵੱਲੋਂ ਵੀ ਜਿਹੜਾ ਦੱਸਿਆ ਗਿਆ ਦੁਕਾਨਦਾਰ ਵੀ ਲੁੱਟੇ ਗਏ ਔਰ ਕੋਈ ਵੀ ਜਿਹੜੀ ਹੈ ਹਾਲੇ ਤੱਕ ਉਹ ਵਿਅਕਤੀ ਜਿਹੜੇ ਟਰੇਸ ਨਹੀਂ ਹੋ ਪਾਏ। ਪਰ ਕਿਤੇ ਨਾ ਕਿਤੇ ਜੇ ਇਦਾਂ ਹੀ ਚੱਲਦਾ ਰਿਹਾ ਤਾਂ ਨਿਰੰਤਰ ਚੱਲਦਾ ਰਿਹਾ, ਪਰ ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਉਹ ਵੀ ਜਿਹੜਾ ਪੁਲਿਸ ਤੋਂ ਉੱਠਣਾ ਸ਼ੁਰੂ ਹੋ ਜਾਊਗਾ ਔਰ ਇਸ ਵਾਰਦਾਤਾਂ ਦੀ ਜਿਹੜੀ ਲੜੀ ਹੈ ਉਹ ਵੱਧਦੀ ਹੋਈ ਜਿਹੜੀ ਨਜ਼ਰ ਆਊਗੀ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਇਸ ਵੇਲੇ ਇੰਨੇ ਦੁੱਖ ਦੇ ਵਿੱਚ ਨੇ, ਜਿਨ੍ਹਾਂ ਦਾ ਜਵਾਨ ਜਿਹੜਾ ਬੱਚਾ 21 ਸਾਲ ਦਾ ਜਿਹੜਾ ਉਮਰ ਜਿਹੜੀ ਦੱਸੀ ਜਾ ਰਹੀ ਹੈ ਉਹ ਇਸ ਵੇਲੇ ਗਹਿਰੇ ਸਦਮੇ ਦੇ ਵਿੱਚ ਜਾ ਚੁੱਕਾ। ਔਰ ਉਹਨਾਂ ਦਾ ਕਹਿਣਾ ਕਿ ਲੜਕਾ ਨਸ਼ਾ ਕਰਦਾ ਸੀ, ਚਲੋ ਜੇ ਉਹ ਐਡਿਕਟ ਹੋ ਗਿਆ ਸੀ ਨਸ਼ੇ ਨੂੰ ਲੈ ਕੇ, ਪਰ ਕਿਤੇ ਨਾ ਕਿਤੇ ਰੋਕਥਾਮ ਜਿਹੜੀ ਹੈ ਵੇਚਣ ਲਈ ਵੀ ਲੱਗਣੀ ਚਾਹੀਦੀ ਕਿ ਜਿਹੜੇ ਵਿਅਕਤੀ ਨਸ਼ਾ ਵੇਚਦੇ।